ਬਾਸਕਟਬਾਲ ਦੀ ਸਭ ਤੋਂ ਵੱਡੀ ਸੰਸਥਾ NBA 'ਚ ਸ਼ਾਮਿਲ ਹੋਣ ਲਈ ਕਰਨੀ ਪੈਂਦੀ ਹੈ ਹੱਡ ਤੋੜ ਮੇਨਨ NBA ਦੇ ਟੀਮ ਡੈਲਸ ਮਾਵਰਿਕਸ ਨੇ ਚੁਣਿਆ ਸਤਨਾਮ ਸਿੰਘ ਨੂੰ NBA 'ਚ ਚੁਣੇ ਜਾਣ ਵਾਲੇ ਪਹਿਲੇ ਭਾਰਤੀ ਬਣੇ ਸਤਨਾਮ ਸਿੰਘ ABP ਸਾਂਝਾ ਨਾਲ ਗੱਲਬਾਤ ਦੌਰਾਨ ਸਤਨਾਮ ਸਿੰਘ ਨੇ ਦੱਸਿਆ ਕਿ ਆਪਣੀ ਫਿਟਨੈਸ ਲਈ ਉਹ ਕੀ ਕੁਝ ਕਰਦੇ ਨੇ ਮੈਂ ਹਰ ਤਰ੍ਹਾਂ ਦੇ ਸੈਰ ਚੱਲੂਆ ਚਾਲੀ ਹਮੇਸ਼ਾ ਮੇਰੀ ਜੀ ਹੈ ਵੀ ਮੈਂ ਆਪਣਾ ਕੋ ਅਕਸਰ ਫੂਡ ਕਰਦਾ ਹਾਂ ਅਜੀ ਜਿਹਾ ਜਿਵੇਂ ਡਿਨਰ ਵਗੈਰਾ ਆਚਾ ਕਰਦਾ ਹਾਂ ਹੈਲਦੀ ਫੂਡ ਕਰਦਾ ਹਾਂ ਹੈਵੀ ਫੂਡ ਨਹੀਂ ਕਰਦਾ ਤੇ ਜਿਹਾ ਜਿਹਾ ਕੋਲ ਕੁਝ ਵਗੈਰਾ ਨਹੀਂ ਪੀਤਾ ਹੈਗਾ ਤੇ ਆਪਣਾ ਫਰੈਸ਼ ਵਾਟਰ ਪੀਤਾ ਹਾਂ ਜੂਸ ਪੀਤਾ ਹਾਂ ਚੀਜ਼ਾਂ ਵਗੈਰਾ ਖਾਂਦਾ ਹਾਂ ਵੈਜੀਟੇਬਲ ਖਾਂਦਾ ਹਾਂ ਵੈਜੀਟੇਬਲ ਖਾਂਦਾ ਹਾਂ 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 ਤੇ ਕੋਈ ਜਿਹਾ ਜਿਹਾ ਚਿਪਸ ਵਗੈਰਾ ਨਹੀਂ ਸਬੂਜੀ ਨਹੀਂ ਖਾਂਦਾ ਤੇ ਹੈਵੀ ਫੂਡ ਬੋਡੀ ਕਰਦਾ ਮੈਂ ਲਾਈਟ ਫੂਡ ਕਰਦਾ ਹਾਂ ਤੇ ਪੀਤਾ ਵੀ ਉਸੇ ਮੇਰੀ ਬੋਡੀ ਤਾਂ ਤੁਸੀਂ ਪਲੇਅਰ ਜਦੋਂ ਮਾਚਰ ਬੰਦ ਕਰਦੇ